ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਤੇ ਉਹਨਾਂ ਦਾ ਕਰਦੇ ਹਾਂ ਖਬਰਾਂ ਦੇ ਵਿੱਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਖਬਰਾਂ ਦਾ ਜੇਕਰ ਆਪਾਂ ਰੁਖ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਬਿਹਾਰ ਦੀਆਂ ਚੋਣਾਂ ਤੇ ਹੀ ਚੱਲਦੇ ਹਾਂ। ਦੂਸਰੇ ਫੇਜ਼ ਦੀਆਂ ਚੋਣਾਂ ਵੀ ਅੱਜ ਹੋ ਗਈਆਂ ਨੇ। ਪਿਛਲੀ ਵਾਰ ਤੁਸੀਂ ਦੱਸਿਆ ਸੀ ਕਿ ਪੰਜ ਫੀਸਦੀ ਤੋਂ ਵੱਧ ਜੇ ਰਿਕਾਰਡ VOTING ਹੋ ਜਾਵੇ ਤਾਂ ਫਿਰ ਸੱਤਾ ਦੇ ਵਿੱਚ ਪਰਿਵਰਤਨ ਹੋਣ ਦੀ ਆਸ ਹੁੰਦੀ ਹੈ, ਤੇ ਦੂਜਾ ਫੇਜ਼ ਇਸ ਸਥਿਤੀ ਨੂੰ ਲੈ ਕੇ ਕੀ ਕਹਿੰਦਾ ਹੈ ਜੀ? ਖਬਰ ਤਾਂ ਇਹ ਆ ਰਹੀ ਹੈ ਵੀ ਦੋ ਹਜ਼ਾਰ ਵੀਹ ਦੇ ਨਾਲੋਂ ਖਾਸੀ ਚੰਗੀ VOTING ਵੱਧ ਹੋ ਗਈ ਹੈ ਜੀ।
ਹਾਂਜੀ, ਬਿਹਾਰ ਦੇ ਵਿੱਚ ਅੱਜ ਗਿਆਰਾਂ ਨਵੰਬਰ ਨੂੰ ਦੂਜੇ ਫੇਜ਼ ਦੀ ਵੋਟਾਂ ਪਈਆਂ ਹੈਗੀਆਂ ਤੇ ਟੋਟਲ ਇੱਕ ਸੌ ਬਾਈ ਸੀਟਾਂ ਤੇ ਵੋਟਾਂ ਪਈਆਂ ਤੇ ਰਿਕਾਰਡ VOTING ਹੋਈ ਹੈ ਜੀ। ਤਕਰੀਬਨ ਸਾਢੇ ਅਠਾਹਠ ਪਰਸੈਂਟ, ਅਠਾਹਠ ਪੁਆਇੰਟ ਬਵੰਜਾ ਪਰਸੈਂਟ VOTING ਹੋਈ ਹੈ, ਜਿਹੜੀ ਕਿ ਦੋ ਹਜ਼ਾਰ ਵੀਹ ਦੇ ਚੋਣਾਂ ਨਾਲੋਂ ਦਸ ਪਰਸੈਂਟ ਜ਼ਿਆਦਾ ਹੈ ਤੇ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਵੋਟਰ ਟਰਨਆਊਟ ਰਿਹਾ ਹੈਗਾ। ਤੇ ਜਿਹੜੇ ਮੁਸਲਮਾਨ ਬਹੁਲ ਇਲਾਕੇ ਨੇ, ਕਿਸ਼ਨਗੰਜ ਹੋ ਗਿਆ, ਸੀਮਾਂਚਲ ਵਾਲੇ, ਉੱਥੇ ਜਿਵੇਂ ਕਿਸ਼ਨਗੰਜ 'ਚ ਤਾਂ ਸਭ ਤੋਂ ਵੱਧ ਸਤੱਤਰ ਪਰਸੈਂਟ VOTING ਹੋਈ ਹੈ ਤੇ ਨਵਾਦਾ ਦੇ ਵਿੱਚ ਸਭ ਤੋਂ ਘੱਟ ਸਤਵੰਜਾ ਪਰਸੈਂਟ VOTING ਹੋਈ ਹੈ। ਤੇ ਪਹਿਲੇ ਫੇਜ਼ 'ਚ ਪੈਂਹਠ ਪੁਆਇੰਟ ਅੱਠ ਪਰਸੈਂਟ ਵੋਟਾਂ ਪਈਆਂ ਸੀ। ਜੇ ਦੋਵਾਂ ਫੇਜ਼ ਜੇ ਦੋਵਾਂ ਫੇਜ਼ਿਸ ਦੀ ਵੋਟਾਂ ਨੂੰ ਮਿਲਾ ਦਈਏ ਤਾਂ ਤਕਰੀਬਨ ਛਿਆਹਠ ਪੁਆਇੰਟ ਇਕਾਸੀ ਫੀਸਦ ਮਤਦਾਨ ਹੋਇਆ, ਜਿਹੜਾ ਕਿ ਪਿਛਲੇ ਸਾਲ ਦੋ ਹਜ਼ਾਰ ਪਿਛਲਾ ਜਿਹੜਾ ਚੋਣ ਸੀ ਦੋ ਹਜ਼ਾਰ ਵੀਹ ਵਾਲਾ, ਉਹਦੇ 'ਚ ਸਿਰਫ ਸਤਵੰਜਾ ਫੀਸਦ VOTING ਹੋਈ ਸੀ ਤੇ ਜੇ ਇਸ ਹਿਸਾਬ ਨਾਲ ਲਈਏ ਤਾਂ ਦਸ ਪਰਸੈਂਟ ਦੇ ਨੇੜੇ ਤੇੜੇ VOTING ਵੱਧ ਹੋਈ ਹੈ। ਤਾਂ ਇਹ ਗੱਲ ਹੈ ਜੀ। ਮਤਲਬ ਇਸ ਤੋਂ ਬਾਅਦ ਆਪਾਂ ਜਿਵੇਂ ਪਿਛਲੇ ਬੁਲੇਟਿਨ 'ਚ ਦੱਸਿਆ ਸੀ ਜਦੋਂ ਛੇ ਨਵੰਬਰ ਦੀਆਂ ਵੋਟਾਂ ਪਈਆਂ ਕਿ ਜੇ ਪੰਜ ਪਰਸੈਂਟ ਤੋਂ ਵੱਧ ਵੋਟਾਂ ਪੈ ਜਾਂਦੀਆਂ ਨੇ ਬਿਹਾਰ ਦੇ ਵਿੱਚ ਪਿਛਲੇ ਚੋਣਾਂ ਤੋਂ ਤਾਂ ਫਿਰ ਉੱਥੇ ਪਰਿਵਰਤਨ ਹੁੰਦਾ ਗਾ। ਕੀ ਇੱਥੇ ਇਸ ਵਾਰ ਪਰਿਵਰਤਨ ਹੋਊਗਾ, ਇੱਕ ਵੱਡਾ ਸਵਾਲ ਹੈ। ਅੱਜ ਜਦੋਂ ਹੀ ਵੋਟਾਂ ਪਈਆਂ, ਜਿਵੇਂ ਸੱਤ ਵਜੇ VOTING ਖਤਮ ਹੋਈ ਹੈ ਤੇ ਚੈਨਲਾਂ ਨੇ ਸੱਤ ਵਜੇ ਹੀ ਐਗਜ਼ਿਟ ਪੋਲ ਦੇ ਦਿੱਤੇ ਹੈ ਕਿ ਐਗਜ਼ਿਟ ਪੋਲ ਤਕਰੀਬਨ ਆਪਾਂ ਜੇ ਗੱਲ ਕਰਨੀ ਹੋਵੇ ਤਾਂ ਸਤਾਰਾਂ ਜਿਹੜੇ ਵੱਡੇ ਏਜੰਸੀਆਂ ਨੇ ਉਹਨਾਂ ਨੇ ਐਗਜ਼ਿਟ ਪੋਲ ਦਿੱਤੇ ਹੈਗੇ ਆ। ਤੇ ਮੈਂ ਅੱਜ ਐਗਜ਼ਿਟ ਪੋਲ ਦੇਖ ਰਿਹਾ ਸੀਗਾ, ਐਗਜ਼ਿਟ ਪੋਲਾਂ 'ਚ ਤਾਂ ਦੇਖੋ ਐਨਡੀਏ ਐਨਡੀਏ ਜਿਹੜੀ ਹੈ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਯਾਨੀ ਬੀਜੇਪੀ, ਉਹਨਾਂ ਦੀ ਸਰਕਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਜਿਹੜੀ ਮਹਾਗਠਬੰਧਨ ਯਾਨੀ ਇੰਡੀਆ ਅਲਾਇੰਸ ਹੈ ਲਾਲੂ ਯਾਦਵ ਤੇ ਕਾਂਗਰਸ ਅਤੇ ਲੈਫਟ ਦੀਆਂ ਪਾਰਟੀਆਂ ਦਾ, ਉਹਨਾਂ ਨੂੰ ਘੱਟ ਸੀਟਾਂ ਮਿਲ ਰਹੀਆਂ ਨੇ। ਐਨਡੀਏ ਨੂੰ ਇਹ ਮੰਨ ਕੇ ਚੱਲ ਜਾ ਰਿਹਾ ਹੈਗਾ ਜਿਹੜੇ ਐਗਜ਼ਿਟ ਪੋਲ ਨੇ, ਜਿਵੇਂ ਮੈਂ ਦੱਸਾਂ ਦੈਨਿਕ ਭਾਸਕਰ ਦਾ ਜਿਹੜਾ ਐਗਜ਼ਿਟ ਪੋਲ ਹੈ, ਉਹ ਇੱਕ ਸੌ ਪੰਤਾਲੀ ਸੀਟਾਂ ਦੇ ਰਿਹਾ ਗਾ ਐਨਡੀਏ ਨੂੰ ਤੇ ਨੱਬੇ ਦੇ ਨੇੜੇ ਤੇੜੇ ਸੀਟਾਂ ਦੇ ਰਿਹਾ ਗਾ ਮਹਾਗਠਬੰਧਨ ਨੂੰ, ਪੰਜ ਦਸ ਸੀਟਾਂ ਦੂਜਿਆਂ ਨੂੰ ਦੇ ਰਿਹਾ ਗਾ। ਮੈਟ੍ਰਿਕਸ ਦਾ ਵੀ ਇਸੇ ਕਿਸਮ ਦਾ ਹੈ। ਮਤਲਬ ਸਾਰੇ ਜਿਹੜੇ ਐਗਜ਼ਿਟ ਪੋਲ ਹੈਗੇ ਆ, ਸਾਰੇ ਇਸੇ ਕਿਸਮ ਦੇ ਹੀ ਆਪਾਂ ਕਹਿ ਲਈਏ ਕਿ ਐਗਜ਼ਿਟ ਪੋਲ ਦੇ ਰਹੇ ਨੇ, ਜਿਹਦੇ 'ਚ ਚਾਣਕਿਆ ਚਾਣਕਿਆ ਨੂੰ ਸਭ ਤੋਂ ਵੱਧ ਮੰਨਿਆ ਜਾਂਦਾ ਵਾ। ਚਾਣਕਿਆ ਇੱਕ ਸੌ ਤੀਹ ਦਿਖਾ ਰਿਹਾ ਗਾ ਐਨਡੀਏ ਦੀਆਂ ਤੇ ਸੌ ਦਿਖਾ ਰਿਹਾ ਗਾ ਮਹਾਗਠਬੰਧਨ ਦੀਆਂ ਤੇ ਪੰਜ ਸੱਤ ਪਰਸੈਂਟ ਪੰਜ ਸੱਤ ਸੀਟਾਂ ਦਿਖਾ ਰਿਹਾ ਗਾ ਜਿਹੜੇ ਅਦਰਸ ਨੇ, ਜਿਹੜੇ ਹੋਰ ਪਾਰਟੀਆਂ ਨੇ। ਇਹ ਕਿਹਾ ਜਾ ਰਿਹਾ ਹੈਗਾ। ਤੇ ਦੋ ਹਜ਼ਾਰ ਪੱਚੀ ਦਾ ਇਹ ਐਗਜ਼ਿਟ ਪੋਲ ਆ ਚੁੱਕਿਆ ਗਾ ਜੀ। ਸਭ ਤੋਂ ਵੱਧ ਸੀਟਾਂ ਜੇ ਆਪਾਂ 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 ਨੇ ਗੱਲ ਕਰਨੀ ਹੋਵੇ ਤੇ ਐਨਡੀਏ ਨੂੰ ਸਭ ਤੋਂ ਵੱਧ, ਐਨਡੀਏ 'ਚ ਵੀ ਬੀਜੇਪੀ ਨੂੰ ਸਭ ਤੋਂ ਵੱਧ ਸੀਟਾਂ ਦੇ ਰਹੇ ਨੇ। ਇੱਕ ਸੌ ਇੱਕ ਸੀਟਾਂ ਤੇ ਬੀਜੇਪੀ ਲੜੀ ਸੀ, ਉਹਦੇ 'ਚ ਉਹਨਾਂ ਨੂੰ ਅੱਸੀ ਫੀਸਦ ਸੀਟਾਂ ਜਿੱਤਦੇ ਹੋਏ ਦਿਖਾ ਰਹੇ ਨੇ। ਤਕਰੀਬਨ ਅੱਸੀ ਬਿਆਸੀ ਸੀਟਾਂ ਬੀਜੇਪੀ ਜਿੱਤ ਰਹੀ ਹੈ। ਜੇਡੀਯੂ ਦਾ ਵੀ ਚੰਗਾ ਦਿਖਾਇਆ ਜਾ ਰਿਹਾ ਹੈਗਾ ਕਿ ਜੇਡੀਯੂ ਵੀ ਚੰਗੀਆਂ ਸੀਟਾਂ ਜਿੱਤ ਰਹੀ ਹੈ। ਜੇਡੀਯੂ ਨੂੰ ਤਕਰੀਬਨ ਪੈਂਹਠ ਸੀਟਾਂ ਦਿਖਾਈਆਂ ਜਾ ਰਹੀਆਂ ਨੇ ਤੇ ਹੋਰਾਂ ਨੂੰ ਵੀ ਤੇ ਪੈਂਹਠ ਸੀਟਾਂ ਹੀ ਆਰਜੇਡੀ ਦੀਆਂ ਦਿਖਾਈਆਂ ਜਾ ਰਹੀਆਂ ਨੇ। ਮੈਂ ਹਾਲਾਂਕਿ ਇਹਨਾਂ ਸਰਵੇਸ ਤੋਂ ਥੋੜਾ ਡਿਫਰ ਕਰਾਂਗਾ। ਮੈਨੂੰ ਲੱਗਦਾ ਗਾ ਕਿ ਬੰਪਰ VOTING ਹੋਈ ਹੈ ਇਸ ਵਾਰ। ਜਿਹੜੇ ਇਹ ਸਰਵੇ ਐਗਜ਼ਿਟ ਪੋਲ ਦਿਖਾਏ ਜਾ ਰਹੇ ਨੇ, ਇਹਨਾਂ ਤੋਂ ਅੱਡ ਰਿਜ਼ਲਟ ਆਊਗਾ ਤੇ ਰਿਜ਼ਲਟ ਮੇਰੇ ਹਿਸਾਬ ਨਾਲ ਇਸ ਵਾਰ ਦੋ ਆਪਾਂ ਚੌਦਾਂ ਨਵੰਬਰ ਨੂੰ ਵੀ ਗੱਲ ਕਰਾਂਗੇ ਤੇ ਤਿੰਨ ਦਿਨ ਬਾਅਦ ਰਿਜ਼ਲਟ ਆ ਜਾਣਾ ਬਿਹਾਰ ਚੋਣਾਂ ਦਾ। ਮੈਨੂੰ ਲੱਗਦਾ ਹੈਗਾ ਕਿ ਇਸ ਵਾਰ ਉੱਥੇ ਐਨਡੀਏ ਉਹਨੇ ਮਜ਼ਬੂਤੀ ਨਾਲ ਨਹੀਂ ਆ ਰਿਹਾ। ਹੋ ਮੇਰਾ ਮੇਰਾ ਤਾਂ ਦਾਅ ਰਹੇਗਾ ਕਿ ਸ਼ਾਇਦ ਉੱਥੇ ਜਿਹੜਾ ਲਾਲੂ ਯਾਦਵ ਦਾ ਮੁੰਡਾ ਤੇਜਸਵੀ ਯਾਦਵ, ਉਹ ਜ਼ਿਆਦਾ ਸੀਟਾਂ ਕੱਢ। ਸਿੰਗਲ ਲਾਰਜੈਸਟ ਪਾਰਟੀ ਲਾਲੂ ਯਾਦਵ ਦੇ ਮੁੰਡੇ ਦੀ ਹੋਊਗੀ, ਦੂਜੇ ਨੰਬਰ ਤੇ ਬੀਜੇਪੀ ਰਹੂਗੀ, ਤੀਜੇ ਨੰਬਰ ਤੇ ਨਿਤੀਸ਼ ਦੀ ਪਾਰਟੀ ਰਹੂਗੀ।
ਜੀ।
ਬਾਕੀ ਗੱਠਜੋੜ ਕੀ ਬਣਦੇ ਨੇ, ਮਤਲਬ ਮੇਰਾ ਜੇ ਮੈਂ ਆਪਣਾ ਨੰਬਰ ਬੋਲਣਾ ਹੋਵੇ ਤਾਂ ਮੈਂ ਮੰਨਦਾਗਾ ਕਿ ਇੱਕ ਸੌ ਤੀਹ ਤੇ ਇੰਡੀਆ ਅਲਾਇੰਸ ਖੜਾ ਹੈਗਾ ਤੇ ਤਕਰੀਬਨ ਇੱਕ ਸੌ ਦਸ ਤੇ ਐਨਡੀਏ ਖੜਾ ਹੈ ਤੇ ਤਿੰਨ ਚਾਰ ਸੀਟਾਂ ਇੱਧਰ ਉੱਧਰ ਹੋਣਗੀਆਂ, ਅਦਰਸ ਨੂੰ ਮਿਲਣਗੀਆਂ।
ਜੀ। ਜੀ।
ਤਾਂ ਮਤਲਬ ਆਪਾਂ ਦੇਖਦੇ ਹਾਂ ਤੇ ਮੇਰਾ ਨੰਬਰ ਮੈਂ ਇਹਨੂੰ ਯਾਦ ਵੀ, ਤੁਸੀਂ ਵੀ ਯਾਦ ਰੱਖਿਓ ਜੇ ਯਾਦ ਦਿਵਾਇਓ ਜਦੋਂ ਚੌਦਾਂ ਨਵੰਬਰ ਨੂੰ ਰਿਜ਼ਲਟ ਆ ਰਹੇ ਹੋਣਗੇ ਕਿ ਕਿਵੇਂ ਤੁਹਾਨੂੰ, ਮਤਲਬ ਮੈਂ ਕੀ ਬੋਲਿਆ ਸੀਗਾ ਤੇ ਕੀ ਉਹਦਾ ਰਿਜ਼ਲਟ ਆਇਆ।
ਜੀ। ਹੂੰ ਜੀ, ਜ਼ਰੂਰ ਜ਼ਰੂਰ, ਆਪਾਂ ਜ਼ਰੂਰ ਉਸ ਤੇ ਵੀ ਸਾਰੀ ਚਰਚਾ ਕਰਾਂਗੇ, ਨਾਲੋਂ ਨਾਲ ਤੁਸੀਂ ਵੀ ਸਾਨੂੰ ਅਪਡੇਟ ਦਿੰਦੇ ਰਹੋ। ਇਸ ਤੋਂ ਅੱਗੇ ਜੇਕਰ ਅਗਲੀ ਖਬਰ ਵੱਲ ਵਧੀਏ ਤਾਂ ਦਿੱਲੀ ਵਿੱਚ ਜਿਹੜਾ ਲਾਲ ਕਿਲੇ ਦੇ ਲਾਗੇ ਬਲਾਸਟ ਹੋਇਆ, ਉਸ ਨੇ ਖਾਸੀ ਦਹਿਸ਼ਤ ਫੈਲਾ ਦਿੱਤੀ ਹੈ। ਜਿਹੜੇ ਮੀਡੀਆ ਹਾਊਸਸ ਨੇ ਉਹ ਸਵੇਰ ਤੋਂ ਹੀ, ਬਲਕਿ ਕੱਲ ਤੋਂ ਹੀ ਸਾਰਾ ਸਾਰਾ ਸਮਾਂ ਆਪਣਾ ਇਸੇ ਚੀਜ਼ ਤੇ ਲਾ ਰਹੇ ਨੇ ਕਿ ਮੋਦੀ ਸਾਹਿਬ ਦੇ ਵੱਲੋਂ ਆਪਣੀ ਭਾਸ਼ਣ ਦੇ ਵਿੱਚ ਯਕਦਮ ਇੰਗਲਿਸ਼ 'ਚ ਸ਼ਿਫਟ ਮਾਰ ਕੇ ਇਹ ਬਿਆਨ ਦਿੱਤਾ ਗਿਆ, ਇਹ ਗੱਲ ਕਹੀ ਗਈ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜਿਹੜੇ ਇਹ ਕੁਝ ਕਰਦੇ ਨੇ। ਇਸ ਚੀਜ਼ ਦੀ ਸੈਂਸਿਟੀਵਿਟੀ ਨੂੰ ਸਮਝਣਾ ਹੋਵੇ ਤਾਂ ਕਿਵੇਂ ਸਮਝਿਆ ਜਾਵੇ? ਇਹਨਾਂ ਦਹਿਸ਼ਤ ਫੈਲਾਉਣ ਵਾਲੀਆਂ ਖਬਰਾਂ ਤੋਂ ਹਟ ਕੇ ਜੇ ਟੈਕਨੀਕਲੀ ਆਪਾਂ ਦੇਖਣਾ ਹੋਵੇ ਤਾਂ ਕਿਸ ਜਗ੍ਹਾ ਤੇ ਇਸ ਸਮੇਂ ਏਜੰਸੀਆਂ ਖੜੀਆਂ ਨੇ, ਏਜੰਸੀਆਂ ਕਿੰਨੀ ਕੁ ਡੈਪਥ ਵਿੱਚ ਇਸ ਦੇ ਜਾ ਸਕਦੀਆਂ ਨੇ, ਕਿ ਜਾਂ ਫਿਰ ਅਸੀਂ ਜਿਸ ਤਰੀਕੇ ਦੇ ਨਾਲ ਪਹਿਲਗਾਮ ਵਾਲੇ ਘਟਨਾ ਤੋਂ ਬਾਅਦ ਇਹ ਦੇਖਿਆ ਕਿ ਇੱਕ ਪੂਰਾ ਮੁੱਖ ਇੱਕ ਦੇਸ਼ ਵੱਲ ਨੂੰ, ਇੱਕ ਖਾਸ ਤਬਕੇ ਵੱਲ ਨੂੰ ਮੁੜ ਗਿਆ, ਨਾ ਕਿ ਉਹਨਾਂ ਲੋਕਾਂ ਦੇ ਪਿੱਛੇ ਜਾਣ ਦੀ ਕੋਸ਼ਿਸ਼ ਕੀਤੀ ਗਈ ਜਿਹੜੇ ਲੋਕਾਂ ਨੇ ਉੱਥੇ ਆਰਾਮ ਦੇ ਨਾਲ ਆ ਕੇ ਉਹ ਸਾਰਾ ਕੁਝ ਕੀਤਾ। ਪਾਇਓ ਚਾਨਣਾ, ਕਿਉਂਕਿ ਇਹ ਘਟਨਾ ਬਾਰਾਂ ਲੋਕਾਂ ਦੀ ਜਾਨ ਲੈ ਗਈ ਹੈ ਇਹ ਧਮਾਕਾ।
ਹਾਂਜੀ, ਅ, ਦਿੱਲੀ ਦੇ ਲਾਲ ਕਿਲੇ ਦੇ ਲਵੇ ਇਹ ਕੱਲ ਸੋਮਵਾਰ ਨੂੰ ਸ਼ਾਮ ਸਾਢੇ ਛੇ ਵਜੇ ਇਹ ਅ, ਆਪਾਂ ਕਹਿ ਲਈਏ ਕਿ ਧਮਾਕਾ ਹੋਇਆਗਾ। ਜਿਹੜਾ ਰੈੱਡ ਫੋਰਟ ਮੈਟਰੋ ਸਟੇਸ਼ਨ ਹੈ, ਉਹਦਾ ਗੇਟ ਨੰਬਰ ਇੱਕ ਹੈ, ਉਹਦੇ ਲਵੇ ਇਹ ਅ, ਚਲਦੀ ਹੋਈ ਕਾਰ 'ਚ ਧਮਾਕਾ ਹੋਇਆਗਾ ਤੇ ਇਹ ਇੰਨਾ ਜ- ਇੰਨਾ ਭਿਆਨਕ ਧਮਾਕਾ ਸੀ ਜਿਸ ਕਰਕੇ ਕਈ ਸਾਰੇ ਲੋਕਾਂ ਦੇ ਚਿੱਥੜੇ ਵੀ ਉੱਡ ਗਏ ਹੈਗੇ ਆ ਤੇ ਕਿਸੇ ਦਾ ਧੜ, ਕਿਸੇ ਦਾ ਆਪਾਂ ਕਹਿ ਲਈਏ ਹੱਥ ਪੈਰ ਅੱਡ ਅੱਡ ਅ, ਖਿਲਰੇ ਹੋਏ ਨਜ਼ਰ ਆਏ। ਬਹੁਤ ਭਿਆਨਕ ਧਮਾਕਾ ਸੀਗਾ, ਬਹੁਤ ਜ਼ਿਆਦਾ। ਸਭ ਤੋਂ ਵੱਧ ਜਿਹੜੇ ਆਪਾਂ ਅ, ਰਿਕਸ਼ਾ ਚਾਲਕ ਅਤੇ ਜਿਹੜੇ ਮੋਟਰਸਾਈਕਲਾਂ ਵਾਲੇ ਨੇ, ਉਹ ਸਭ ਤੋਂ ਜ਼ਿਆਦਾ ਮਰੇ ਨੇ। ਬਾਰਾਂ ਅ, ਲੋਕ ਮਰੇ ਨੇ ਤੇ ਤਕਰੀਬਨ ਅ, ਅ, ਹਜੇ ਤੱਕ ਜਿਹੜੀ ਅਪਡੇਟ ਹੈ ਉਹਦੇ 'ਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਚਾਲੀ ਤੋਂ ਵੱਧ ਜਿਹੜੇ ਲੋਕ ਹੈਗੇ ਆ ਉਹ ਗੰਭੀਰ ਤੌਰ ਤੇ ਜ਼ਖਮੀ ਵੀ ਹੋਏ ਨੇ। ਅ, ਉਸ ਤੋਂ ਬਾਅਦ ਅ, ਬਹੁਤ ਸਾਰੀਆਂ ਤੁਸੀਂ ਤਸਵੀਰਾਂ ਵੀ ਇਸ ਅ, ਚੀਜ਼ ਦੀਆਂ ਦੇਖ ਚੁੱਕੇ ਹੋ- ਅ, ਹੋਵੋਗੇ। ਇਹਦੇ 'ਚ ਦੇਖੋ, ਜਿਹੜੀ ਏਜੰਸੀਆਂ ਨੇ ਉਹ ਅ, ਕਈ ਕਿਸਮ ਦੇ ਜਾਂਚ ਅ, ਅ, ਕਰ ਰਹੀਆਂ ਨੇ। ਤਿੰਨ ਮੇਨਲੀ ਕਿਹਾ ਜਾ ਰਿਹਾ ਹੈਗਾ ਕਿ ਤਿੰਨ ਲੈਵਲ ਦੀ ਉਹ ਅ, ਜਾਂਚ ਕਰ ਰਹੀਆਂ ਨੇ ਏਜੰਸੀਆਂ, ਤਿੰਨ ਐਂਗਲ ਖੰਗਾਲ ਰਹੀਆਂ ਨੇ। ਇਹਦੇ 'ਚ ਇੱਕ ਤਾਂ ਜਿਹੜਾ ਕਾਰ ਦੇ ਅੰਦਰ ਜਿਹੜਾ ਮੌਜੂਦ ਸੀ ਡਾਕਟਰ ਉਮਰ, ਉਹਦਾ ਨਾਂ ਦੱਸਿਆ ਜਾ ਰਿਹਾ ਹੈਗਾ ਤੇ ਉਹਦੇ ਉਹਨੇ ਦੁਪਹਿਰ ਤਿੰਨ ਵਜੇ ਤੋਂ ਲੈ ਕੇ ਸ਼ਾਮੀ ਸਾਢੇ ਛੇ ਵਜੇ ਤੱਕ ਕੀ ਕੀਤਾ, ਉਹਦੇ ਤੇ ਇੱਕ ਤਾਂ ਚੱਲ ਰਿਹਾ, ਉਹਦੀ ਮੂਵਮੈਂਟ ਨੂੰ ਟਰੈਕ ਕੀਤਾ ਜਾ ਰਿਹਾ ਹੈਗਾ ਤੇ ਉਹਦੇ 'ਚ ਸੀਸੀਟੀਵੀ ਫੁਟੇਜ ਵਗੈਰਾ ਇਹ ਸਾਰਾ ਕੁਝ ਲੱਭਿਆ ਜਾ ਰਿਹਾ ਹੈਗਾ। ਦੂਜਾ ਇਹ ਜਿਹੜੀ ਇੱਕ ਇਹ ਗੱਲ ਨਿਕਲ ਕੇ ਆਈ ਹੈ ਕਿ ਜਿਹੜਾ ਵਿਸਫੋਟ ਹੋਇਆਗਾ, ਜਿਹੜਾ ਧਮਾਕਾ ਹੋਇਆਗਾ, ਉਹਦੇ 'ਚ ਅਮੋਨੀਅਮ ਨਾਈਟ੍ਰੇਟ ਫਿਊਲ ਅਤੇ ਡੈਟੋਨੇਟਰ ਦਾ ਇਸਤੇਮਾਲ ਕੀਤਾ ਗਿਆ ਸੀ, ਉਹਦੇ ਬਾਰੇ ਵੀ ਜਾਂਚ ਚੱਲ ਰਹੀ ਹੈ। ਬਾਕੀ ਇੱਕ ਦਿਨ ਪਹਿਲਾਂ ਜੰਮੂ ਕਸ਼ਮੀਰ ਪੁਲਿਸ ਨੇ ਫਰੀਦਾਬਾਦ ਤੇ ਇੱਕ ਅ, ਇੱਕ ਮੋਡਿਊਲ ਨਾਲ ਜੁੜੇ ਹੋਏ ਤਿੰਨ ਡਾਕਟਰਾਂ ਸਮੇਤ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਕੋਲ ਤਕਰੀਬਨ ਉਨੱਤੀ ਸੌ ਕਿਲੋ ਵਿਸਫੋਟਕ ਅ, ਬਰਾਮਦ ਹੋਇਆ ਸੀਗਾ ਤੇ ਅ, ਉਨੱਤੀ ਸੌ ਕਿਲੋ ਬਹੁਤ ਜ਼ਿਆਦਾ ਹੁੰਦਾ ਗਾ ਜੀ। ਤੇ ਇਸ ਤੇ ਤਿੰਨ ਅ, ਅ, ਜਾਂਚ ਚੱਲ ਰਹੀ ਹੈ। ਪਹਿਲਾਂ ਤਾਂ ਇਹੀ ਕਿ ਜਿਹੜੇ ਅ, ਮੂਵਮੈਂਟ ਉਹਦੀ ਤਲਾਸ਼ਣ ਦੀ ਕੋਸ਼ਿਸ਼ ਹੈ ਡਾਕਟਰ ਉਮਰ ਦੀ ਕਿ ਉਹ ਤਿੰਨ ਤਿੰਨ ਸਾਢੇ ਤਿੰਨ ਘੰਟੇ ਉਹਨੇ ਕੀ ਕੀਤੇ ਹੈਗੇ। ਦੂਜਾ, ਫਰੀਦਾਬਾਦ ਦੀ ਜਿਹੜੀ ਅਲਫਲਾਹ ਯੂਨੀਵਰਸਿਟੀ ਹੈ, ਉਹਦੇ ਡਾਕਟਰਾਂ ਦੇ ਇਰਦ ਗਿਰਦ ਜਾਂਚ ਨੂੰ ਘੁਮਾਇਆ ਜਾ ਰਿਹਾ ਹੈਗਾ ਤੇ ਨੈਟਵਰਕ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੋਂ ਇਹ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ, ਡਾਕਟਰ ਆਦਿਲ ਹੋਰਾਂ ਦਾ, ਕਿ ਡਾਕਟਰ ਉਮਰ, ਡਾਕਟਰ ਮੁਜ਼ਮਿਲ, ਇਹ ਤਿੰਨ ਨਾਂ ਸਾਹਮਣੇ ਆ ਰਹੇ ਨੇ ਕਿ ਇਹ ਕਿਹਦੇ ਕਿਹਦੇ ਤੇ ਨਿਰਭਰ ਸੀਗੇ ਤੇ ਕਿੱਥੇ ਕਿੱਥੇ ਜਾ ਰਹੇ ਸੀਗੇ। ਤੀਜਾ ਇਹ ਕਿ ਵਿਸਫੋਟ ਦੀ ਪ੍ਰਕਿਰਤੀ ਨਾਲ ਜੁੜਿਆ ਹੋਇਆ ਕਿ ਮਤਲਬ ਲਾਲ ਕਿਲੇ ਕੋਲ ਇਹ ਕਿਉਂ ਹੋਇਆ। ਇਸ ਤੋਂ ਇਲਾਵੇ ਮਤਲਬ ਇਹਦੇ 'ਚ ਨਾ ਤਾਂ ਕੀਲ ਮਿਲੇ, ਨਾ ਬਲੇਡ, ਨਾ ਛਰਰੇ, ਕਿਸੇ ਕਿਸਮ ਦਾ ਟੁਕੜਾ ਵੀ ਨਹੀਂ ਮਿਲਿਆ। ਤਾਂ ਬਸ ਸਿਰਫ ਇਹ ਹੈ ਕਿ ਚੀਜ਼ਾਂ ਮਤਲਬ ਇਹ ਕਿਸ ਕਿਸਮ ਦਾ ਮਟੀਰੀਅਲ ਸੀਗਾ, ਕਿਵੇਂ ਇਹਨੂੰ ਪਲਾਨ ਕੀਤਾ ਗਿਆ, ਇਸ ਤੇ ਵੀ ਆਪਾਂ ਕਹਿ ਲਈਏ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹੀ ਹੈ ਕਿ ਤੁਸੀਂ ਸਹੀ ਕਿਹਾ ਕਿ ਜਿਵੇਂ ਪਹਿਲਗਾਮ ਹਮਲਾ ਹੋਇਆ ਸੀ, ਉਸ ਤੋਂ ਬਾਅਦ ਉਹਨੂੰ ਇੱਕ ਧਰਮ ਦੇ ਵੱਲ ਮੋੜ ਦਿੱਤਾ ਗਿਆ, ਇੱਕ ਮੁਲਕ ਦੇ ਵੱਲ ਮੋੜ ਦਿੱਤਾ ਗਿਆ ਤੇ ਹਜੇ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਜਿਹੜਾ ਉਹ ਟੈਰਰ ਅਟੈਕ ਕੀਤਾ ਗਿਆ ਸੀਗਾ ਉਹਦੇ 'ਚ ਕੀ ਬਣਿਆ, ਕੌਣ ਫੜੇ ਗਏ, ਕੀ ਹੋਇਆ। ਸਿਰਫ ਇੱਕ ਐਨਕਾਊਂਟਰ ਤਾਂ ਆਪਰੇਸ਼ਨ ਮਹਾਦੇਵ ਕਰਕੇ ਇਹਨਾਂ ਨੇ ਕਿਹਾ ਕਿ ਅਸੀਂ ਮਾਰਤੇ ਮਾਰਤੇ, ਉਹ ਤਾਂ ਰੌਲਾ ਪਾ ਲਿਆ ਸੀਗਾ, ਪਰ ਕੁਝ ਚੀਜ਼ਾਂ ਆਈ ਆਈ ਨਹੀਂ। ਇੱਥੇ ਹੋਮ ਮਿਨਿਸਟਰੀ ਨੇ ਐਨਆਈਏ ਨੂੰ ਇਸ ਨੂੰ ਸੌਂਪ ਦਿੱਤਾ ਇਸ ਜਾਂਚ ਨੂੰ ਤੇ ਐਨਆਈਏ ਇਹਦੇ 'ਚ ਜਾਂਚ ਕਰੂਗੀ। ਤੇ ਇਹ ਹੈ ਜੀ। ਬਾਕੀ ਸਟਰੀਟ ਵੈਂਡਰਸ, ਖਰੀਦਦਾਰੀ ਕਰਨ ਵਾਲੇ, ਮੋਟਰਸਾਈਕਲਾਂ ਵਾਲੇ, ਰਿਕਸ਼ੇ ਵਾਲੇ, ਇਹ ਸਭ ਤੋਂ ਵੱਧ ਪ੍ਰਭਾਵਿਤ ਰਹੇ। ਗਰੀਬ ਲੋਕ ਜ਼ਿਆਦਾ ਮਾਰੇ ਗਏ ਹੈਗੇ ਆ। ਤੇ ਹਜੇ ਤੱਕ ਤਾਂ ਇਹੀ ਅਪਡੇਟ ਹੈ, ਬਾਕੀ ਕੋਈ ਹੋਰ ਅਪਡੇਟ ਹੋਊਗੀ ਮੈਂ ਜ਼ਰੂਰ ਇਹਦੇ ਤੇ ਕੱਲ ਆਪਣੇ ਬੁਲੇਟਿਨ 'ਚ ਚਾਨਣਾ ਪਾਵਾਂਗਾ।
ਹੂੰ ਜੀ, ਜ਼ਰੂਰ ਇਸ ਤੇ ਗੱਲ ਕਰਨੀ ਵੀ ਬਣਦੀ ਹੈ। ਬੇਹੱਦ ਸੈਂਸਿਟਿਵ ਇਹ ਮੁੱਦਾ ਹੈ, ਪਰ ਉਨੀ ਹੀ ਸੈਂਸਿਟੀਵਿਟੀ ਦੇ ਨਾਲ ਇਸ ਨੂੰ ਲੈਣਾ ਚਾਹੀਦਾ ਗੱਲ ਕਰਨ ਦੇ ਸਮੇਂ। ਸੋ ਇਸ ਤੋਂ ਅੱਗੇ ਜੇਕਰ ਵਧੀਏ ਤਾਂ ਦਿੱਲੀ ਦੇ ਵਿੱਚ ਜਿਹੜਾ ਹਵਾ ਦਾ ਪੋਲਿਊਸ਼ਨ ਹੈ ਉਹ ਇਸ ਕਦਰ ਵੱਧ ਚੁੱਕਿਆ ਹੈ ਕਿ ਹੁਣ ਉਹ ਸਕੂਲਾਂ ਤੱਕ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਚੁੱਕਿਆ ਹੈ, ਐਜੂਕੇਸ਼ਨ ਤੇ ਅਸਰ ਪਾ ਰਿਹਾ ਹੈ। ਦਿੱਲੀ ਦੇ ਵਿੱਚ ਕਹਿੰਦੇ ਪੰਜਵੀਂ ਤੱਕ ਹਾਈਬ੍ਰਿਡ ਮੋਡ 'ਚ ਕਲਾਸਾਂ ਲੱਗਣਗੀਆਂ ਜੀ, ਇਹ ਕਿਵੇਂ ਚੱਲੇਗਾ ਸਾਰਾ ਸਿਸਟਮ?
ਦੇਖੋ, A Q I ਅੱਜ ਵੀ ਦਿੱਲੀ ਦਾ ਚਾਰ ਸੌ ਤੇਈ ਸੀਗਾ ਤੇ ਇਹਨੂੰ ਕਿਹਾ ਜਾਂਦਾ ਗਾ ਕਿ ਬਹੁਤ ਜ਼ਿਆਦਾ ਖਰਾਬ ਜਿਹੜੀ ਏਅਰ ਕੁਆਲਿਟੀ ਇਹਨੂੰ ਕਿਹਾ ਜਾਂਦਾ ਗਾ। ਇਹਦੇ 'ਚ ਇਹਨਾਂ ਨੇ ਕਿਹਾ, ਇਹਨਾਂ ਦੇ ਐਜੂਕੇਸ਼ਨ ਡਿਪਾਰਟਮੈਂਟ ਨੇ ਕਿਹਾ ਕਿ ਆਨਲਾਈਨ ਕਲਾਸਾਂ ਹੋਣਗੀਆਂ, ਉਹ ਆਪਣੇ ਘਰਾਂ 'ਚ ਬੱਚੇ ਰਹਿਣਗੇ ਤੇ ਉਹਨਾਂ ਨੂੰ ਹਾਈ ਹਾਈਬ੍ਰਿਡ ਮੋਡ 'ਚ ਪੜ੍ਹਾਇਆ ਜਾਊਗਾ। ਅਗਲੇ ਆਦੇਸ਼ ਤੱਕ ਉਹਨਾਂ ਨੂੰ ਫਿਜ਼ੀਕਲ ਨਹੀਂ ਪੜ੍ਹਾਇਆ ਜਾਊਗਾ, ਜ਼ਿਆਦਾਤਰ ਉਹਨਾਂ ਦੀ ਆਨਲਾਈਨ ਕਲਾਸਾਂ ਚੱਲਣਗੀਆਂ। ਤੇ ਦੂਜਾ ਇਹ ਹੈਗਾ ਕਿ ਇੱਕ graded response action plan G R A P ਦੀ ਗੱਲ ਕਰਦੇ ਨੇ, ਉਹਦਾ ਤੀਜਾ ਫੇਜ਼ ਇਹ ਕਹਿ ਰਹੇ ਨੇ ਕਿ ਅਸੀਂ ਲਾਗੂ ਕਰ ਦਿੱਤਾ। ਉਹਦੇ 'ਚ ਬੀ ਐਸ ਥ੍ਰੀ ਪੈਟਰੋਲ ਗੱਡੀਆਂ ਤੇ ਬੀ ਐਸ ਫੋਰ ਡੀਜ਼ਲ ਗੱਡੀਆਂ ਨੂੰ ਪ੍ਰਤੀਬੰਧਿਤ, ਉਹਨਾਂ ਤੇ ਬੈਨ ਲਗਾ ਦਿੱਤਾ ਹੈ ਐਨ ਸੀ ਆਰ ਦੇ ਵਿੱਚ। ਤੇ ਹੋਰ ਵੀ ਇਹਦੇ 'ਚ ਜਿਵੇਂ ਕੰਸਟਰਕਸ਼ਨ ਹੈਗਾ, ਕੰਸਟਰਕਸ਼ਨ ਅਤੇ ਤੋੜ ਫੋੜ, ਉਹਦੇ ਤੇ ਰੋਕ ਲਗਾ ਦਿੱਤੀ ਹੈ ਕਿ ਕੋਈ ਕੰਸਟਰਕਸ਼ਨ ਐਨ ਸੀ ਆਰ ਦੇ ਵਿੱਚ ਨਹੀਂ ਹੋਊਗੀ। ਡੀਜ਼ਲ ਟਰੱਕਾਂ ਦੀ ਐਂਟਰੀ ਤੇ ਪਾਬੰਦੀ ਲਗਾ ਦਿੱਤੀ ਹੈ ਤੇ ਕਚਰਾ ਜਲਾਉਣ ਤੇ ਸਖਤ ਪਾਬੰਦੀ ਲਾਈ ਗਈ ਹੈ। ਕੋਲਾ ਤੇ ਡੀਜ਼ਲ ਆਧਾਰਿਤ ਜਿਹੜੀ ਇੰਡਸਟਰੀ ਹੈ, ਫੈਕਟਰੀਆਂ ਹੈਗੀਆਂ, ਉਹਨਾਂ ਨੂੰ ਬੰਦ ਕਰ ਦਿੱਤੇ ਗਏ ਹੈਗੇ ਆ। ਉਹ ਡੀਜ਼ਲ ਜਨਰੇਟਰਾਂ ਤੇ ਰੋਕ ਲਾਈ ਲਾਈ ਗਈ ਹੈਗੀ ਆ। ਤੇ ਸਿਰਫ ਸੀ ਐਨ ਜੀ ਅਤੇ ਪੀ ਐਨ ਜੀ ਵਾਲੀ ਜਾਂ ਫਿਰ ਬਿਜਲੀ ਨਾਲ ਚੱਲਣ ਵਾਲੇ ਜਿਹੜੇ ਇੰਡਸਟਰੀ ਹੈਗੀ ਆ, ਉਹਨਾਂ ਨੂੰ ਹੀ ਚਾਲੂ ਰੱਖਣ ਦੀ ਗੱਲ ਕਹੀ ਗਈ ਹੈ। ਤੇ ਇਹ ਗੱਲ ਹੈ ਤੇ ਲਗਾਤਾਰ ਸੜਕਾਂ ਤੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈਗਾ, ਪਰ ਫਿਰ ਵੀ ਚੀਜ਼ਾਂ ਹੋ ਨਹੀਂ ਰਹੀਆਂ। ਉੱਦਾਂ ਉੱਤਰ ਭਾਰਤ ਦੀ ਉੱਤਰੀ ਹਵਾਵਾਂ ਨੇ, ਉਹਨਾਂ ਨੇ ਆਪਾਂ ਕਹੀਏ ਕਿ ਠੰਡ ਤਾਂ ਲਿਆ ਦਿੱਤੀ ਹੈ। ਆਪਾਂ ਜੇ ਰਾਜਸਥਾਨ ਦੀ ਗੱਲ ਕਰ ਲਈਏ, ਹਰਿਆਣੇ ਦੀ ਆ, ਪੰਜਾਬ ਦੀ, ਸਾਰੇ ਕਿਤੇ ਇਸ ਟਾਈਮ ਬਹੁਤ ਆਪਾਂ ਕਹਿ ਲਈਏ ਕਿ ਸ਼ੀਤ ਲਹਿਰਾਂ ਚੱਲ ਰਹੀਆਂ ਨੇ ਤੇ ਸ਼ੀਤ ਲਹਿਰਾਂ ਦੋ ਦਿਨ ਅਗਲੇ ਚੱਲਣਗੀਆਂ। ਤੇ ਜਿਵੇਂ ਪੰਜਾਬ ਦੇ ਛੇ ਜ਼ਿਲ੍ਹੇ ਹੈਗੇ ਆ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਇੱਥੇ ਯੈਲੋ ਅਲਰਟ ਹੈ ਜੀ। ਇੱਥੇ ਸਭ ਤੋਂ ਕੋਲਡ ਵੇਵ ਸਭ ਤੋਂ ਵੱਧ ਚੱਲਣਗੀਆਂ ਤੇ ਅਗਲੇ ਅੜਤਾਲੀ ਘੰਟੇ ਤੱਕ ਦੋ ਡਿਗਰੀ ਤੱਕ ਵੀ ਟੈਂਪਰੇਚਰ ਡਿੱਗ ਸਕਦਾ ਹੈਗਾ। ਤੇ ਮਤਲਬ ਬਹੁਤ ਫਰੀਦਕੋਟ ਉੱਦਾਂ ਵੀ ਠੰਡਾ ਇਲਾਕਾ ਹੈਗਾ, ਸੱਤ ਪੁਆਇੰਟ ਦੋ ਡਿਗਰੀ ਦਰਜ ਕੀਤਾ ਗਿਆ ਸੀ ਜਿਹੜਾ ਨਿਊਨਤਮ ਤਾਪਮਾਨ ਸੀਗਾ। ਤਾਂ ਮਤਲਬ ਇਹ ਹੈ ਕਿ ਪੰਜਾਬ ਵੀ ਇਹ ਜਿਹੜਾ ਟੈਂਪਰੇਚਰ, ਇਹ ਪੂਰਾ ਐਨਵਾਇਰਮੈਂਟ ਦਾ ਨਾਰਥ ਇੰਡੀਆ 'ਚ ਤੇ ਪੰਜਾਬ ਵੀ ਪ੍ਰਭਾਵਿਤ ਹੈ। ਮਾਲਵਾ ਖਾਸ ਕਰ ਬਹੁਤ ਜ਼ਿਆਦਾ ਠੰਡਾ ਇਸ ਵਾਰ ਰਹੂਗਾ।
ਜੀ, ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਉਧਰ ਸੱਤ ਰਾਜਾਂ ਦੇ ਵਿੱਚ ਅੱਠ ਵਿਧਾਨ ਸਭਾ ਸੀਟਾਂ ਦੇ ਉੱਪਰ ਉਪ ਚੋਣਾਂ ਅੱਜ ਹੋਈਆਂ ਨੇ ਤੇ ਕਿਹੋ ਜਿਹਾ ਰਿਹਾ ਜੀ ਸਾਰੀ ਜਗ੍ਹਾ ਮਾਹੌਲ? ਕੀ ਸ਼ਾਂਤੀਪੂਰਵਕ ਹੋ ਗਈਆਂ ਨੇ ਚੋਣਾਂ ਚੋਣਾਂ ਸਾਰੀ ਜਗ੍ਹਾ ਤੇ ਨਤੀਜੇ ਚੌਦਾਂ ਨੂੰ ਹੀ ਹੋਣਗੇ ਸਾਰੀਆਂ ਦੇ?
ਹਾਂ, ਇਹਨਾਂ ਦੇ ਚੌਦਾਂ ਨੂੰ ਹੀ ਨਤੀਜੇ ਆਣਗੇ ਤੇ ਬਿਲਕੁਲ ਸੱਤ ਰਾਜਾਂ ਦੀ ਅੱਠ ਵਿਧਾਨ ਸਭਾ ਸੀਟਾਂ ਤੇ ਬਾਈ ਇਲੈਕਸ਼ਨ ਹੋਏ ਨੇ। ਇਹਦੇ 'ਚ ਜੰਮੂ ਕਸ਼ਮੀਰ ਦੀਆਂ ਦੋ ਸੀਟਾਂ ਨੇ, ਬਡਗਾਮ ਅਤੇ ਨਾਗਰੋਟਾ, ਰਾਜਸਥਾਨ ਦੀ ਅੰਤਾ ਸੀਟ ਹੈ, ਝਾਰਖੰਡ ਦੀ ਘਾਟਸ਼ਿਲਾ ਸੀਟ ਹੈ, ਬੇਸਿਕਲੀ ਆਦੀਵਾਸੀ ਸੀਟ ਹੈ, ਤੇਲ ਤੇਲੰਗਾਨਾ ਦੀ ਜੁਬਲੀ ਹਿਲਸ ਹੈ, ਪੰਜਾਬ ਦੀ ਤਰਨਤਾਰਨ, ਮਿਜ਼ੋਰਮ ਦੀ ਡੰਪਾ ਤੇ ਓਡੀਸ਼ਾ ਦੀ ਨੂਆਪਾੜਾ, ਇਹ ਸੀਟਾਂ ਨੇ ਜਿਨ੍ਹਾਂ ਤੇ ਬਾਈ ਇਲੈਕਸ਼ਨ ਹੋ ਰਹੇ ਹੈਗੇ ਆ। ਤੇ ਇਹਦੇ 'ਚ ਲਗਭਗ ਸਭ ਤੋਂ ਜਿਹੜੀ ਘੱਟ VOTING ਹੋਈ ਹੈ, ਸਭ ਤੋਂ ਘੱਟ VOTING ਤਾਂ ਦੇਖੋ ਜੁਬਲੀ ਹਿਲਸ ਤੇਲੰਗਾਨਾ ਦੇ ਵਿੱਚ ਹੋਈ ਹੈ ਚਾਲੀ ਪਰਸੈਂਟ, ਦੂਜੇ ਤੇ ਬਡਗਾਮ ਬਿਆਲੀ ਪਰਸੈਂਟ ਜੰਮੂ ਕਸ਼ਮੀਰ ਦੇ ਵਿੱਚ, ਤੇ ਬਾਕੀ ਨਗਰ ਨਗਰੋਟਾ 'ਚ ਵੱਧ ਹੋਈ ਹੈ, ਪੈਂਹਠ ਪਰਸੈਂਟ ਹੋਈ ਹੈ। ਤੇ ਤਰਨਤਾਰਨ ਦੀ ਜੇ ਗੱਲ ਕਰ ਲਈਏ, ਜਦੋਂ ਤੱਕ ਖਬਰ ਲਿਖੀ ਇਹ ਤਿੰਨ ਵਜੇ ਦੇ ਨੇ, ਹਾਲਾਂਕਿ ਤਰਨਤਾਰਨ ਦਾ ਜਿਹੜਾ ਫਾਈਨਲ ਡੇਟਾ ਆਪਾਂ ਨਹੀਂ ਕਹਿ ਸਕਦੇ ਕਿ ਅਜੇ ਫਾਈਨਲ ਡੇਟਾ ਉਹਨਾਂ ਨੇ ਅਪਡੇਟ ਨਹੀਂ ਕੀਤਾ। ਫਾਈਨਲ ਡੇਟਾ ਆਊਗਾ ਉਦੋਂ ਮੈਂ ਤਰਨਤਾਰਨ ਦਾ ਵੀ ਦੱਸ ਦਾਂਗਾ। ਉੱਦਾਂ ਹਜੇ ਤੱਕ ਜਿਹੜੀ ਕਹੀ ਜਾ ਰਹੀ ਹੈ, ਉਹ ਕਿਹਾ ਜਾ ਰਿਹਾ ਹੈਗਾ ਕਿ ਇਕਾਹਠ ਪਰਸੈਂਟ VOTING Tarn Taran ਦੇ ਵਿੱਚ ਹੋਈ ਹੈ, ਸੱਠ ਪੁਆਇੰਟ ਪਚਾਨਵੇਂ ਪਰਸੈਂਟ। ਤਾਂ ਦੇਖੋ ਕਿ ਚੋਣ ਆਯੋਗ ਕੀ ਪਤਾ ਕੱਲ ਕੋਈ ਹੋਰ ਫਾਈਨਲ ਡੇਟਾ ਇਹਦੇ 'ਚ VOTING ਵਧਾ ਦੇਵੇ, ਪਰ ਛੇ ਵਜੇ ਤੱਕ ਜਿਹੜੀ ਸ਼ਾਮ ਨੂੰ ਛੇ ਵਜੇ ਤੱਕ ਜਿੰਨਾ ਦਰਜ ਕੀਤਾ ਗਿਆ ਹੈਗਾ, ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਿਨ ਸੀ, ਉਹਨਾਂ ਨੇ ਦੱਸਿਆ ਕਿ ਸੱਠ ਪੁਆਇੰਟ ਪਚਾਨਵੇਂ ਪਰਸੈਂਟ ਜਿਹੜਾ ਹੈਗਾ ਮਤਦਾਨ ਹੋਇਆਗਾ।
ਇਸ ਦੇ ਨਾਲ ਆਪਾਂ ਤਰਨਤਾਰਨ ਉਪ ਚੁਣਾਵ ਦੀ ਥੋੜ੍ਹੀ ਜਿਹੀ ਹੋਰ ਗੱਲ ਕਰ ਲਈਏ ਤਾਂ ਅਕਾਲੀ ਦਲ ਕਹਿੰਦਾ ਵੀ ਪੁਲਿਸ ਨੇ ਬੂਥ ਕੈਪਚਰਿੰਗ ਕਰਾਈ ਹੈ।
ਹਾਂ, ਅੱਜ ਇਹ ਇੰਟਰਸਟਿੰਗ ਹੈਗਾ ਕਿ ਕਈ ਸਾਰੇ ਆਰੋਪ ਅੱਜ ਚੱਲੇ ਹੈਗੇ ਆ ਤੇ ਇਹਦੇ 'ਚ ਦੇਖੋ, ਇੱਕ ਤਾਂ ਹੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਐਸਐਚਓ ਤੇ ਧੱਕਾ ਕਰਨ ਦਾ ਆਰੋਪ ਲਾਇਆ। ਪਾਰਟੀ ਨੇ ਕਿਹਾ ਕਿ ਇੱਕ ਐਸਐਚਓ ਨੇ ਬੂਥ ਕੈਪਚਰਿੰਗ ਕਰਾਈ ਹੈ, ਇੱਕ ਐਸਆਈ ਵੀ ਉਹਦੇ ਉਹਦੇ ਨਾਲ ਸੀਗਾ ਤੇ ਸਰਕਾਰੀ ਤੰਤਰ ਨਾਲ ਰਲ ਕੇ ਸਾਡੇ ਬੂਥ ਕੈਪਚਰ ਕੀਤੇ ਗਏ ਹੈਗੇ ਆ। ਉਹਨਾਂ ਨੇ ਇਸ ਦੇ ਇਸ ਇਸ ਨੂੰ ਪੁਖਤਾ ਕਰਨ ਵਾਸਤੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਹੈਗਾ। ਇਸ ਤੋਂ ਇਲਾਵੇ ਬੀਜੇਪੀ ਦੇ ਕਾਊਂਟਰ ਕੋਲ ਇੱਕ ਸੰਦਿਗਧ ਕਾਰ ਦੀ ਫੋਟੋ ਵੀ ਜਾਰੀ ਹੋਈ, ਉਹਦੇ ਚ ਪੁਲਿਸ ਨੇ ਉੱਥੋਂ ਹਟਾ ਦਿੱਤਾ। ਭਾਜਪਾ ਆਗੂ ਫਤਿਹ ਸਿੰਘ ਬਾਜਵਾ ਨੇ ਸੋਸ਼ਲ ਮੀਡੀਆ ਤੇ ਪੋਸਟ ਲਾ ਕੇ ਕਿਹਾ ਕਿ ਜਿਹੜੇ ਤਸਕਰ ਸੀਗੇ ਉਹ ਉਹ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਨਾ ਹੋਵੇ ਤਾਂ ਮਤਲਬ ਤਰਨਤਾਰਨ ਇਸ ਕਰਕੇ ਇੰਟਰਸਟਿੰਗ ਇਲੈਕਸ਼ਨ ਬਣਿਆ ਹੋਇਆ ਪੰਜਾਬ ਵਾਸਤੇ, ਕਿਉਂਕਿ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਟੇਕ ਲੱਗਿਆ ਹੋਇਆ, ਕਿਉਂਕਿ ਪੰਥਕ ਸੀਟ ਹੈ, ਤੇ ਵਾਰਿਸ ਪੰਜਾਬ ਦੇ ਜਿਹੜੀ ਪਾਰਟੀ ਹੈ ਉਹਦੇ ਤੇ ਵੀ ਚੀਜ਼ਾਂ ਦੇਖ ਰਹੇ ਨੇ ਲੋਕ। ਕਾਂਗਰਸ ਚੌਥੇ ਤੇ ਨਾ ਚਲੀ ਜਾਵੇ ਲਗਾਇਆ ਜਾ ਰਿਹਾ ਹੈਗਾ ਤੇ ਆਮ ਆਦਮੀ ਪਾਰਟੀ ਨੂੰ ਆਪਣੀ ਸੀਟ ਬਚਾਣੀ ਹੈਗੀ ਆ। ਇਹ ਕਿਹਾ ਜਾ ਰਿਹਾ ਹੈਗਾ ਕਿ ਜਿਵੇਂ ਮੈਂ ਦੇਖ ਰਿਹਾ ਸੀਗਾ ਅੱਜ ਬਹੁਤ ਸਾਰੇ ਜਿਹੜੇ ਐਗਜ਼ਿਟ ਪੋਲ ਹੈਗੇ ਆ ਉਹ ਇਸ ਸੀਟ ਬਾਰੇ ਵੀ ਜਾਰੀ ਕੀਤੇ ਗਏ, ਜਿਵੇਂ ਦੈਨਿਕ ਭਾਸਕਰ ਦਾ ਮੈਂ ਦੇਖ ਰਿਹਾ ਸੀਗਾ ਜਾਂ ਹੋਰ ਜਿਹੜੇ ਅਖਬਾਰਾਂ ਦੇ ਜਾਂ ਨਿਊਜ਼ ਚੈਨਲਾਂ ਦੇ ਦੇਖ ਰਿਹਾ ਸੀ, ਉਹ ਜ਼ਿਆਦਾਤਰ ਉੱਥੇ ਅਪਡੇਟ ਦੇ ਰਹੇ ਸੀਗੇ ਕਿ ਜ਼ਿਆਦਾਤਰ ਤਰਨਤਾਰਨ 'ਚ ਆਮ ਆਦਮੀ ਪਾਰਟੀ ਨੂੰ ਜਿਤਾ ਰਹੇ ਸੀਗੇ, ਦੂਜੇ ਨੰਬਰ ਤੇ ਅਕਾਲੀ ਦਲ ਨੂੰ ਦਿਖਾ ਰਹੇ ਸੀਗੇ, ਤੀਜੇ ਨੰਬਰ ਤੇ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਨੂੰ ਦਿਖਾ ਰਹੇ ਸੀਗੇ ਤੇ ਚੌਥੇ ਤੇ ਕਾਂਗਰਸ ਨੂੰ ਦਿਖਾ ਰਹੇ ਸੀ। ਬਾਕੀ ਕੱਲ ਰਿਜ਼ਲਟ ਆਊਗਾ, ਸੌਰੀ ਗਿਆਰਾਂ ਚੌਦਾਂ ਤਰੀਕ ਨੂੰ ਰਿਜ਼ਲਟ ਆਊਗਾ, ਉਦੋਂ ਪਤਾ ਲੱਗੂਗਾ ਕਿ ਕੀ ਸੱਚ ਹੈ। ਮੈਂ ਤਰਨਤਾਰਨ ਦੇ ਮਾਮਲੇ ਦੇ ਵਿੱਚ ਵੀ ਜਿਹੜੇ ਦਿਖਾ ਦਿਖਾ ਰਹੇ ਨੇ, ਜਿਹੜਾ ਐਗਜ਼ਿਟ ਪੋਲ ਦਿਖਾ ਰਹੇ ਨੇ, ਉਹਨਾਂ ਨੂੰ ਉਸ ਆਰਗਿਊ ਉਹਨਾਂ ਆਰਗੂਮੈਂਟਸ ਨੂੰ ਬਾਏ ਨਹੀਂ ਕਰਦਾ, ਉਹ ਵੀ ਮੈਨੂੰ ਠੀਕ ਨਹੀਂ ਲੱਗਦੇ। ਕਿ ਮੈਨੂੰ ਲੱਗਦਾ ਕਿ ਅੰਮ੍ਰਿਤਪਾਲ ਦੀ ਪਾਰਟੀ ਤੀਜੇ ਤੇ ਰਹੂਗੀ, ਮੈਨੂੰ ਲੱਗਦਾ ਗਾ ਕਿ ਉਹ ਦੂਜੇ ਤੇ ਰਹਿਣਗੇ ਜਾਂ ਫਿਰ ਚੋਣ ਜਿੱਤਣਗੇ, ਇਹਨਾਂ ਚੋਂ ਇੱਕ ਹੋਣਾ ਗਾ।
ਹੂੰ ਜੀ। ਉਧਰ ਡੀਆਈਜੀ ਭੁੱਲਰ ਨੂੰ ਹੁਣ ਪੰਜ ਦਿਨ ਦਾ ਰਿਮਾਂਡ ਖਤਮ ਹੋ ਜਾਣ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਹੈ ਜੀ। ਇਹ ਰਿਮਾਂਡ ਦੇ ਦੌਰਾਨ ਬਹੁਤ ਸਾਰੇ ਗੱਲਾਂ ਆਪਾਂ ਪਹਿਲਾਂ ਵੀ ਸਾਂਝੀਆਂ ਕੀਤੀਆਂ ਨੇ ਕਿ ਕਿੰਨੇ ਅਫਸਰਾਂ ਦਾ ਨਾਮ ਆ ਰਿਹਾ ਹੈ, ਜਾਂ ਉਸ ਤੋਂ ਅੱਗੇ ਕੋਈ ਗੱਲ ਤੁਰੀ ਜੀ? ਇਸ ਪੰਜ ਦਿਨ ਦਾ ਰਿਮਾਂਡ ਕਿੰਨਾ ਕੁ ਪ੍ਰੋਡਕਟਿਵ ਰਹਿਣ ਦੀ ਆਸ ਹੈ, ਇਸ ਦਾ ਕਿੰਨਾ ਕੁ ਰਿਹਾ ਪ੍ਰੋਡਕਟਿਵ?
ਦੇਖੋ, ਇਹ ਬੜਾ ਅਜੀਬ ਹੈ। ਡੀਆਈਜੀ ਦੀ ਜੁਡੀਸ਼ੀਅਲ ਉਹਨੂੰ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ ਕੋਰਟ ਨੇ। ਕੋਰਟ 'ਚ ਸੀਬੀਆਈ ਨੇ ਕਿਹਾ ਕਿ ਜਿਹੜਾ ਡੀਆਈਜੀ ਭੁੱਲਰ ਹੈ ਉਹ ਸਹੀ ਸਵਾਲਾਂ ਦੇ ਸਹੀ ਜਵਾਬ ਨਹੀਂ ਦੇ ਰਿਹਾ ਸੀਗਾ, ਸਾਨੂੰ ਉਹਨਾਂ ਨੇ ਉਸਨੇ ਗੁੰਮਰਾਹ ਕੀਤਾ, ਇਹ ਆਰੋਪ ਵੀ ਲਾਏ। ਬਾਕੀ ਅੱਜ ਡੀਆਈਜੀ ਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਕੀਤਾ ਗਿਆ ਸੀਗਾ। ਉਹ C B I special court, basically C B I ਹੋਰ ਰਿਮਾਂਡ ਮੰਗ ਰਹੀ ਸੀਗੀ, ਪਰ ਉਹਨਾਂ ਨੂੰ ਵੀਹ ਨਵੰਬਰ ਤੱਕ, ਆਉਣ ਵਾਲੀ ਵੀਹ ਨਵੰਬਰ ਤੱਕ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ ਹੈਗਾ। ਤੇ ਸੀਬੀਆਈ ਦੇ ਵਕੀਲ ਅੱਜ ਲਗਾਤਾਰ ਇਹ ਕਹਿੰਦੇ ਰਹੇ ਕਿ ਡੀਆਈਜੀ ਭੁੱਲਰ ਲਗਾਤਾਰ ਕੋਆਪਰੇਟ ਨਹੀਂ ਕਰ ਰਹੇ ਹੈਗੇ ਤੇ ਗਲਤ ਜਵਾਬ ਦੇ ਰਹੇ ਨੇ, ਜਦ ਕਿ ਸੀਬੀਆਈ ਕੋਲ ਪ੍ਰੂਫ ਨੇ। ਈਡੀ ਵੀ ਅੱਜ ਇਸ ਮਾਮਲੇ ਦੇ ਵਿੱਚ ਈਡੀ ਵੀ ਈਡੀ ਦੀ ਵੀ ਐਂਟਰੀ ਹੋ ਚੁੱਕੀ ਹੈ ਤੇ ਈਡੀ ਵੀ ਸੀਬੀਆਈ ਦੇ ਦਫ਼ਤਰ ਪਹੁੰਚੀ ਹੈ ਤੇ ਈਡੀ ਉਹਨਾਂ ਆਈਏਐਸ ਆਈਪੀਐਸ ਅਫਸਰ ਅਫਸਰਾਂ ਦਾ ਰਿਕਾਰਡ ਲੈਣ ਵਾਸਤੇ ਪਹੁੰਚੀ ਹੈ ਜਿਨ੍ਹਾਂ ਕੋਲ ਬੇਨਾਮੀ ਸੰਪਤੀ ਹੈ। ਪੰਜਾਹ ਅਫਸਰਾਂ ਦੇ ਨਾਂ ਸਾਹਮਣੇ ਆਉਣ ਦੀ ਗੱਲ ਆ ਰਹੀ ਹੈ। ਉਹਦੇ 'ਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਵਿਚੋਲੀਆ ਕ੍ਰਿਸ਼ਨੂ ਸਾਰਦਾ, ਕ੍ਰਿਸ਼ਨਾ ਕ੍ਰਿਸ਼ਨੂ ਸਾਰਦਾ ਦੇ ਜਿਹੜੇ ਮੋਬਾਈਲ ਅਤੇ ਇਲੈਕਟ੍ਰੋਨਿਕ ਡਿਵਾਈਸ ਹੈਗੇ ਆ, ਉਹਨਾਂ ਦੇ ਜ਼ਰੀਏ transfer, posting, F I R ਰੱਦ ਕਰਾਉਣ, ਕੇਸ ਪ੍ਰਭਾਵਿਤ ਕਰਨ, ਇਸ ਕਿਸਮ ਦੇ ਜਿਹੜੇ ਮਾਮਲੇ ਸੀਗੇ, ਉਹਦੇ ਕਈ ਸਾਰੇ ਅਫਸਰਾਂ ਦੇ ਨਾਂ ਸਾਰਵਜਨਿਕ ਮਤਲਬ ਪਬਲਿਕ ਹੋ ਸਕਦੇ ਨੇ। ਤੇ ਚੌਦਾਂ ਅਫਸਰਾਂ ਦੇ ਤਾਂ ਸਿੱਧੇ ਆਈਪੀਐਸ ਦਾ ਜਦੋਂ ਰਿਮਾਂਡ ਲਿਆ ਗਿਆ, ਦਸ ਆਈਪੀਐਸ ਅਤੇ ਚਾਰ ਆਈਏਐਸ, ਚੌਦਾਂ ਅਫਸਰਾਂ ਦੇ ਤਾਂ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਹੀ ਨਾਂ ਲਿੱਤੇ। ਤੇ ਫੀਲਡ ਅੱਠ ਐਦਾਂ ਦੇ ਹੈਗੇ ਆ ਆਈਪੀਐਸ ਅਫਸਰ ਜਿਹੜੇ ਕਿ ਫੀਲਡ ਤੇ ਵੀ ਤੈਨਾਤ ਨੇ, ਦੋ ਪੰਜਾਬ ਪੁਲਿਸ ਅਕਾਦਮੀ 'ਚ ਹੈਗੇ ਆ ਤੇ ਅੱਠ ਅੱਠ ਜਾਣਿਆਂ ਦੀ ਫੀਲਡ ਪੋਸਟਿੰਗ ਹੈਗੀ ਆ। ਪ੍ਰਾਪਰਟੀ ਡੀਲਰਾਂ ਦੇ ਠਿਕਾਣਿਆਂ ਤੇ ਵੀ ਸੀਬੀਆਈ ਰੇਡ ਰੇਡਾਂ ਵੱਜੀਆਂ ਨੇ, ਭੁਪਿੰਦਰ ਸਿੰਘ ਦੇ ਪਟਿਆਲਾ ਤੇ ਲੁਧਿਆਣਾ ਜਿਹੜੇ ਟਿਕਾਣੇ ਸੀਗੇ ਉੱਥੇ ਵੀ, ਕਿਉਂਕਿ ਬਹੁਤ ਸਾਰੇ ਪੁਲਿਸ ਦੇ ਅਫਸਰ, ਆਈਪੀਐਸ ਅਫਸਰ ਉਹਨਾਂ ਰਾਹੀਂ ਹੀ ਆਪਣਾ ਪੈਸਾ ਜਿਹੜਾ ਬਲੈਕ ਪੈਸਾ ਸੀਗਾ ਉਹਨੂੰ ਵਾਈਟ ਕਰ ਰਹੇ ਸੀਗੇ, ਤੇ ਇਹ ਵੀ ਇੰਟਰਸਟਿੰਗ ਹੈ। ਤਾਂ ਮਤਲਬ ਈਡੀ ਜਿਹੜੇ ਪੰਜਾਹ ਅਫਸਰਾਂ ਦੀ ਗੱਲ ਚੱਲ ਰਹੀ ਹੈ ਉਹਨਾਂ ਦੇ ਨਾਂ ਲੈ ਕੇ ਜਾਊਗੀ, ਤਾਂ ਸ਼ਾਇਦ ਈਡੀ ਵੀ ਪੰਜਾਬ 'ਚ ਕੋਈ ਕਾਰਵਾਈ ਕਰੇ ਸੀਬੀਆਈ ਤੋਂ ਬਾਅਦ। ਇਹ ਇਹ ਇੰਟਰਸਟਿੰਗ ਹੈ ਕਿ ਬਹੁਤ ਸਾਰੇ ਲੋਕ ਇਸ ਬਾਰੇ ਨਾ ਅਲੱਗ-ਅਲੱਗ ਕਿਆਸ ਲਗਾ ਰਹੇ ਨੇ। ਮੈਂ ਕੱਲ ਕਿਸੇ ਨਾਲ ਗੱਲ ਕਰ ਰਿਹਾ ਸੀਗਾ, ਮੇਰੇ ਇੱਕ ਸੋਰਸ ਹੈਗਾ ਸੀਐਮਓ 'ਚ, ਤੇ ਉਹ ਕਹਿ ਰਿਹਾ ਸੀਗਾ ਕਿ ਯਾਰ ਇਹ ਜਿਹੜਾ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਇਹ ਅਮਿਤ ਸ਼ਾਹ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਵਾਸਤੇ ਇੱਦਾਂ ਦੇ ਅਫਸਰਾਂ ਦੀ ਤਿਆਰ ਕਰ ਰਿਹਾ ਹੈਗਾ ਜਿਨ੍ਹਾਂ ਦੇ ਗਰਦਨ ਉਹਨਾਂ ਦੇ ਹੱਥ ਹੱਥ 'ਚ ਹੋਵੇ, ਯਾਨੀ ਕਿ ਜੇ ਅਫਸਰ ਉਹਨਾਂ ਦੇ ਮੁਤਾਬਕ ਨਹੀਂ ਚੱਲਣਗੇ ਕੇਂਦਰ ਦੇ ਮੁਤਾਬਕ, ਫਿਰ ਜੇਲ੍ਹਾਂ ਬੰਦ ਕਰ ਦੇਣਗੇ। ਤੇ ਇਸ ਕਰਕੇ ਉਹਨਾਂ ਨੂੰ ਅਫਸਰਾਂ ਨੂੰ ਕਠਪੁਤਲੀ ਬਣਾਉਣ ਵਾਸਤੇ, ਹਾਲਾਂਕਿ ਮੈਂ ਤਾਂ ਉਹਨੂੰ ਇਹ ਕਹਿ ਰਿਹਾ ਸੀਗਾ ਕਿ ਪੰਜਾਬ ਦੇ ਅਫਸਰ ਹਮੇਸ਼ਾ ਹੀ ਕੇਂਦਰ ਦੇ ਇਸ਼ਾਰੇ ਤੇ ਹੀ ਚੱਲਦੇ ਰਹੇ ਹੈਗੇ ਆ। ਪੰਜਾਬ ਦੀ ਜਿਹੜੀ ਪੁਲਿਸ ਹੈ, ਪੰਜਾਬ ਦੇ ਜਿਹੜੇ ਪੁਲਿਸ ਫੋਰਸ ਹੈ, ਉਹ ਹਮੇਸ਼ਾ ਹੀ ਇੰਡੀਆ ਦੀ ਹੋਮ ਮਿਨਿਸਟਰੀ ਦੇ ਅਕੋਰਡਿੰਗ ਚੱਲੀ ਹੈ। ਤੇ ਪੰਜਾਬ ਦੇ ਸੀਐਮ ਜਦੋਂ ਮਤਲਬ ਮੈਂ ਦੇਖਦਾ ਪੰਜਾਬ ਦਾ ਜਿਹੜਾ ਡੀਜੀਪੀ ਹੈ ਉਹ ਅਮਿਤ ਸ਼ਾਹ ਦੀ ਵੱਧ ਸੁਣਦਾਗਾ ਬਜਾਏ ਕਿ ਆਮ ਆਦਮੀ ਪਾਰਟੀ ਵਾਲਿਆਂ ਦੀ। ਇਹ ਵੀ ਇੱਕ ਸੱਚਾਈ ਹੈ, ਹਕੀਕਤ ਹੈ। ਆਪਾਂ ਕਿਸਾਨ ਅੰਦੋਲਨ ਵੇਲੇ ਦੇਖਿਆ ਸੀਗਾ ਕਿ ਜਦੋਂ ਹਰਿਆਣਾ ਪੁਲਿਸ ਨੇ ਅਤੇ ਪੰਜਾਬ ਪੁਲਿਸ ਨੇ ਜੁਆਇੰਟ ਆਪਰੇਸ਼ਨ ਕੀਤੇ ਸੀਗੇ, ਤੇ ਉਹ ਮੈਂ ਲਗਾਤਾਰ ਦੇਖਿਆ ਹੈ, ਤੇ ਇਹ ਹੁਣ ਵੀ ਮੈਨੂੰ ਲੱਗਦਾ ਗਾ ਕਿ ਇਸੇ ਕਿਸਮ ਦੀ ਚੀਜ਼ ਦੇਖਣ ਨੂੰ ਮਿਲ ਸਕਦੀ ਹੈ।
ਹੂੰ ਜੀ, ਸੋ ਇਹ ਸਨ ਅੱਜ ਦੀਆਂ ਤਾਜ਼ਾ ਖਬਰਾਂ ਜਿਹੜੀਆਂ ਸਾਰਾ ਦਿਨ ਸੁਰਖੀਆਂ ਬਣੀਆਂ ਰਹੀਆਂ। ਇਸੇ ਦੇ ਨਾਲ ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ। ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ ਜੀ।